ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ।
ਲਓ ਜੀ, ਅੱਜ ਮੈਨੂੰ ਮਿਲ ਗਈ ਆ ਜੀ ਕਿਚਨ ਤੋਂ ਛੁੱਟੀ। ਅੱਜ ਮੈਨੂੰ ਕਹਿ ਰਹੇ ਆ ਜੀ, ਤੂੰ ਬੈਠ ਆਰਾਮ ਦੇ ਨਾਲ, ਅੱਜ ਅਸੀਂ ਤੇਰੇ ਲਈ ਡਿਨਰ ਬਣਾਉਂਦੇ ਆ। ਠੀਕ ਹੈ ਜੀ, ਚਲੋ ਇਹ ਤਾਂ ਲਾਸਟ ਵਿੱਚ ਹੀ ਪਤਾ ਲੱਗੂਗਾ ਕਿ ਮੈਨੂੰ ਛੁੱਟੀ ਮਿਲਦੀ ਕਿ ਨਹੀਂ ਮਿਲਦੀ। ਫਿਲਹਾਲ ਤੁਸੀਂ ਤਿਆਰੀਆਂ ਚੈੱਕ ਕਰੋ, ਅੱਜ ਕੀ ਕੀ ਬਣ ਰਿਹਾ ਹੈ, ਕੀ ਕੀ ਨਹੀਂ। ਤੇ ਮੈਨੂੰ ਬਿਲਕੁਲ ਵੀ ਕਿਚਨ 'ਚ ਘੁਸਣਾ ਅਲਾਊਡ ਨਹੀਂ ਸੀਗਾ, ਤਾਂ ਮੈਨੂੰ ਬਾਹਰੋਂ ਹੀ ਕਹਿ ਦਿੱਤਾ ਗਿਆ ਕਿ ਤੂੰ ਉੱਥੇ ਹੀ ਰਹਿ ਜਿੱਥੇ ਹੈਗੀ ਆ। ਮੈਂ ਕਿਹਾ ਭਰਾਵਾ, ਮੈਨੂੰ ਵੀਡੀਓ ਤਾਂ ਕੈਪਚਰ ਕਰ ਲੈਣ ਦੇ, ਚੱਲ ਮੈਂ ਨਹੀਂ ਕੁਛ ਕਰਦੀ ਹੈ ਨਾ। ਤਾਂ ਮੈਂ ਵੀਡੀਓ ਕੈਪਚਰ ਕੀਤੀ, ਦੇਖੋ ਕੀ ਕੀ ਬਣ ਰਿਹਾ ਆ। ਲਓ ਜੀ, ਇੱਥੇ ਮੈਨੂੰ ਦਾਲ ਨੂੰ ਤੜਕਾ ਲੱਗਦਾ ਹੋਇਆ ਦਿਸ ਰਿਹਾ ਆ, ਬਹੁਤ ਹੀ ਯੰਮੀ। ਮੇਰੇ ਤਾਂ ਮੂੰਹ 'ਚ ਪਾਣੀ ਆ ਰਿਹਾ ਸੀ। ਉੱਪਰੋਂ ਦੀ ਮੈਨੂੰ ਕਿਚਨ 'ਚ ਛੁੱਟੀ ਮਿਲ ਰਹੀ ਸੀਗੀ, ਉਹਦੀ ਵੀ ਮੈਨੂੰ ਖੁਸ਼ੀ ਅਲੱਗ ਸੀਗੀ। ਤੇ ਲਓ ਜੀ, ਸੈਲਡ ਰੈਡੀ ਹੋ ਗਿਆ ਹੈ। ਉਸ ਤੋਂ ਬਾਅਦ ਤੁਸੀਂ ਦਾਲ ਚੈੱਕ ਕਰੋ, ਛੋਲਿਆਂ ਦੀ ਦਾਲ ਸੀਗੀ, ਉਹ ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ। ਤੇ ਇਸ ਤੋਂ ਇਲਾਵਾ ਬਣਿਆ ਹੋਇਆ ਸੀਗਾ ਜੀ ਰਾਈਸ, ਜਿਹੜੇ ਕਿ ਆਪਾਂ ਅਲੱਗ-ਅਲੱਗ ਸਬਜ਼ੀਆਂ ਪਾ ਕੇ ਥੋੜ੍ਹਾ ਪੁਲਾਓ ਟਾਈਪ ਜਿਹਾ ਬਣਾਇਆ ਸੀਗਾ, ਤੇ ਇਹ ਵੀ ਬਹੁਤ ਜ਼ਿਆਦਾ ਟੇਸਟੀ ਸੀਗਾ। ਲਓ ਜੀ, ਦਾਲ ਨੂੰ ਤੜਕਾ ਲਾਉਣ ਤੋਂ ਬਾਅਦ ਇੱਕ ਛੌਂਕ ਦਿੱਤਾ ਜਾ ਰਿਹਾ ਹੈ, ਆਹ ਤੰਦੂਰੀ ਫਲੇਵਰ, ਜਿਹਦੇ ਨਾਲ ਕਿ ਦਾਲ ਦਾ ਟੇਸਟ ਜਿਹੜਾ ਹੈ ਡਬਲ ਹੋ ਗਿਆ ਸੀਗਾ, ਬਹੁਤ ਹੀ ਲਾਜਵਾਬ। ਲਓ ਜੀ, ਜਦੋਂ ਤੱਕ ਰੈਡੀ ਹੋ ਰਿਹਾ ਸੀਗਾ ਡਿਨਰ, ਉਦੋਂ ਤੱਕ ਇਹਨਾਂ ਦੀ ਸਨੈਕ ਪਾਰਟੀ ਸ਼ੁਰੂ ਹੋ ਗਈ ਸੀਗੀ। ਸਨੈਕਸ ਆਪਾਂ ਥੋੜ੍ਹੇ ਜਿਹੇ ਲਿਆਂਦੇ ਹੋਏ ਸੀਗੇ, ਤੇ ਉਹੀ ਆਪਾਂ ਏਅਰ ਫਰਾਇਰ ਦੇ ਵਿੱਚ ਫਰਾਈ ਕਰਕੇ ਜਦ ਤੱਕ ਇਹ ਪੇਟ ਪੂਜਾ ਕੀਤੀ। ਨਾਲ ਨਾਲ ਆਪਣੀ ਪੇਟ ਪੂਜਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਹਲੇ ਬਾਕੀ ਸਾਰਿਆਂ ਨੇ ਆਉਣਾ ਸੀਗਾ, ਜਿਨ੍ਹਾਂ ਜਿਨ੍ਹਾਂ ਨੇ ਇਨਵਾਈਟ ਕੀਤਾ ਸੀਗਾ, ਹੈ ਨਾ। ਤਾਂ ਉਦੋਂ ਤੱਕ ਆਪਣੀ ਪੇਟ ਪੂਜਾ ਤਾਂ ਕਰਨਾ ਬਣਦੀ ਸੀਗੀ ਨਾ। ਯਾਰ, ਆਹ ਮੇਰੇ ਨਾਲ ਧੋਖਾ ਹੋ ਗਿਆ, ਦੇਖ ਲਓ। ਮੈਨੂੰ ਛੁੱਟੀ ਦਾ ਕਹਿ ਕੇ ਮੈਨੂੰ ਕਹਿੰਦੇ ਜੀ, ਆਹ ਤੂੰ ਐਦਾਂ ਕਰ, ਥੋੜ੍ਹਾ ਜਿਹਾ ਨਾ ਆਟਾ ਗੁੰਨ ਦੇ। ਆਹ ਦੇਖ ਲਓ, ਤੁਹਾਡੇ ਸਾਹਮਣੇ ਆ ਨਾ। ਆਹ ਮੈਨੂੰ ਛੁੱਟੀ ਮਿਲੀ ਸੀ ਅੱਜ, ਉਹਦੇ ਵਿੱਚ ਵੀ ਮੇਰੇ ਕੋਲੋਂ ਆਟਾ ਗੁਨਾਇਆ ਜਾ ਰਿਹਾ ਹੈ। ਇੰਨਾ ਵੱਡਾ ਗੁਨਾਹ ਮੇਰੇ ਤੇ ਕੀਤਾ ਜਾ ਰਿਹਾ ਹੈ ਗਾਇਸ।
ਤੇ ਉਸ ਤੋਂ ਵੀ ਵੱਡਾ ਗੁਨਾਹ ਮੈਨੂੰ ਕਹਿ ਰਹੇ ਆ, ਕਹਿੰਦੇ ਨਾ ਚੱਲ ਚੱਲ ਹੁਣ ਤੂੰ ਆਟਾ ਤਾਂ ਗੁੰਨ ਹੀ ਦਿੱਤਾ, ਇੱਦਾਂ ਕਰ ਥੋੜ੍ਹੀਆਂ ਰੋਟੀਆਂ ਵੀ ਬਣਾ ਦੇ। <laughs> ਦੇਖਿਆ ਤੁਸੀਂ, ਦੇਖਿਆ? ਐਦਾਂ ਦੀ ਮਿਲੀ ਮੈਨੂੰ ਛੁੱਟੀ, ਦੇਖਿਆ ਨਾ ਤੁਸੀਂ? ਮੇਰੀ ਕਿਸਮਤ 'ਚ ਯਾਰ ਕਿੱਥੋਂ ਛੁੱਟੀ ਆ, ਮੇਰੀ ਕਿਸਮਤ 'ਚ ਕਿੱਥੋਂ ਛੁੱਟੀ ਹੈ ਗਾਇਸ। <laughs> ਚਲੋ ਇੰਨੀ ਸ਼ੁਕਰ ਆ ਕਿ ਮੈਨੂੰ ਸਬਜ਼ੀ ਸੁਬਜ਼ੀ ਤੋਂ ਅੱਜ ਜਿਹੜੀ ਆ ਬਿਲਕੁਲ ਉਹ ਛੁੱਟੀ ਮਿਲ ਗਈ ਸੀ, ਸਿਰਫ ਰੋਟੀਆਂ ਹੀ ਮੈਂ ਥੋੜ੍ਹੀਆਂ ਜਿਹੀਆਂ ਬਣਾਈਆਂ, ਜੋਕਸ ਆਰ ਅਪਾਰਟ। ਤੇ ਇੱਧਰ ਆਪਣੇ ਜੀਜੂ ਵੀ ਪਹੁੰਚ ਚੁੱਕੇ ਆ ਜੀ, ਇਹ ਵੀ ਬਾਜ਼ਾਰ ਗਏ ਹੋਏ ਸੀਗੇ ਵਿਚਾਰੇ ਥੋੜ੍ਹਾ ਜਿਹਾ ਸਮਾਨ ਸਮੂਨ ਲੈਣ ਵਾਸਤੇ। ਤੇ ਆਂਦੇ ਹੀ ਬਸ ਇਹਨਾਂ ਨੇ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਕਿ ਹਾਂ ਵੀ ਇੰਨਾ ਕੁਝ ਬਣ ਰਿਹਾ ਹੈ ਘਰ ਦੇ ਵਿੱਚ। ਲਓ ਜੀ, ਫਾਈਨਲੀ ਉਹ ਘੜੀ ਆ ਗਈ ਸੀ ਜਦੋਂ ਸਾਰਿਆਂ ਨੇ ਇਹ ਖਾਣਾ ਸ਼ੁਰੂ ਕੀਤਾ। ਸਾਰਿਆਂ ਨੂੰ ਇੰਨੀ ਜ਼ਿਆਦਾ ਭੁੱਖ ਲੱਗੀ ਹੋਈ ਸੀ, ਸਾਰੇ ਟੁੱਟ ਕੇ ਪੈ ਗਏ। ਕੋਈ ਵੀ ਕਿਸੇ ਨੇ ਕੁਝ ਨਹੀਂ ਦੇਖਿਆ, ਹਾਂ ਵੀ ਕਿਆ ਨਹੀਂ, ਸਾਰੇ ਕਹੀ ਜਾਂਦੇ ਯਾਰ ਮੈਨੂੰ ਪਾ ਦਿਓ, ਮੈਨੂੰ ਪਾ ਦਿਓ, ਬਾਕੀ ਗੱਲਾਂ ਛੱਡੋ। ਭੁੱਖ ਨਾਲ ਬੁਰੇ ਹਾਲ ਹੋਏ ਹੋਏ ਆ ਸਾਡੇ। ਇੱਧਰ ਮੈਂ ਬਸ ਇਹ ਦੇਖਦੀ ਸੀ ਕਿ ਯਾਰ ਸਾਰਾ ਕੁਝ ਮਿਲ ਜਾਵੇ, ਸੈਲਡ ਐਂਡ ਜੋ ਵੀ ਪਾਪੜ ਪੂਪੜ ਤਲੇ ਸੀ, ਸਾਰੀਆਂ ਸਬਜ਼ੀਆਂ ਮੈਨੂੰ ਮਿਲ ਜਾਵੇ, ਕੁਛ ਰਹਿ ਨਾ ਜਾਵੇ। ਉੱਪਰੋਂ ਦੀ ਜਿਹੜੀਆਂ ਮਿਰਚਾਂ ਜਿਹੀਆਂ ਸਿਸਟਰ ਨੇ ਬਣਾਈਆਂ ਸੀਗੀਆਂ ਨਾ ਤਵੇ 'ਤੇ ਫਰਾਈ ਕਰਕੇ, ਉਹ ਤਾਂ ਬਹੁਤ ਜ਼ਿਆਦਾ ਟੇਸਟੀ ਸੀਗੀ। ਤੁਸੀਂ ਵੀ ਟਰਾਈ ਕਰਿਓ। ਤੁਹਾਨੂੰ ਰੈਸਪੀ ਜਿਹੜੀ ਆ ਉਹ ਬਿਲਕੁਲ ਦੇਵਾਂਗੇ ਕਿਸੇ ਵੀ ਅਗਲੀ ਵੀਡੀਓ ਦੇ ਵਿੱਚ। ਬਹੁਤ ਜ਼ਿਆਦਾ ਟੇਸਟੀ ਸੀਗਾ ਇਹ ਸਾਰਾ ਕੁਛ, ਹੈ ਨਾ। ਤੇ ਮੈਨੂੰ ਤਾਂ ਹਾਲੇ ਵੀ ਮੇਰੇ ਮੂੰਹ 'ਚ ਪਾਣੀ ਆ ਰਿਹਾ ਹੈ ਸਾਰੀ ਰਿਵਾਈਂਡ ਦੇਖ ਕੇ। ਤੇ ਇਹ ਸਾਰਾ ਕੁਛ ਜਦੋਂ ਵੀ ਆਪਾਂ ਇਹ ਵੀਕਐਂਡ 'ਤੇ ਆਪਾਂ ਇਕੱਠੇ ਹੁੰਦੇ ਹਾਂ ਨਾ ਸਾਰੇ ਜਣੇ, ਤਾਂ ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਇਕੱਠੇ ਡਿਨਰ ਕਰੀਏ, ਹੈ ਨਾ। ਲਓ ਜੀ, ਫੀਡਬੈਕ ਲੈਣਾ ਵੀ ਬਹੁਤ ਜ਼ਰੂਰੀ ਆ। ਤੁਸੀਂ ਸਾਰਿਆਂ ਦੇ ਫੀਡਬੈਕ ਦੇਖੋ, ਸਾਰਿਆਂ ਨੇ ਇੰਨੀ ਜ਼ਿਆਦਾ ਤਾਰੀਫ ਕੀਤੀ ਖਾਣੇ ਦੀ ਕਿ ਜਿਹਦੀ ਹੱਦ ਨਹੀਂ ਕੋਈ। ਵਾਕਈ ਬਹੁਤ ਜ਼ਿਆਦਾ ਟੇਸਟੀ ਬਣਿਆ ਸੀਗਾ। Thanks ਭੈਣ, ਬਹੁਤ ਜ਼ਿਆਦਾ ਟੇਸਟੀ ਸੀਗਾ ਖਾਣਾ, ਬਹੁਤ ਜ਼ਿਆਦਾ। ਤੁਹਾਨੂੰ ਅਗਲੀ ਸੇਵਾ ਦਾ ਮੌਕਾ ਵੀ ਜ਼ਰੂਰ ਦਿੱਤਾ ਜਾਊਗਾ। ਤੁਸੀਂ ਇੱਦਾਂ ਹੀ ਖਾਣਾ ਬਣਾਉਂਦੇ ਰਹੋ ਤੇ ਮੈਨੂੰ ਛੁੱਟੀਆਂ ਦਿੰਦੇ ਰਹੋ। ਕੋਈ ਗੱਲ ਨਹੀਂ, ਅੱਧੀ ਪਚੱਧੀ ਛੁੱਟੀ ਮੇਰੇ ਵਾਸਤੇ ਬਹੁਤ ਆ। ਚਲੋ ਗਾਇਸ, ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ। Bye bye.